ਦੋਸਤੋ, ਅਕਸਰ ਆਪਾਂ ਸੁਣਦੇ ਆ ਕਿ ਕਲਯੁੱਗ ਦਾ ਦੌਰ ਚੱਲ ਰਿਹਾ, ਬਲਕਿ ਘੋਰ ਕਲਯੁੱਗ ਦਾ ਦੌਰ। ਸਾਰੇ ਦੇਸ਼ ਵਿੱਚ ਹੀ ਹਾਲਾਤ ਐਸੇ ਨੇ, ਲੇਕਿਨ ਪੰਜਾਬ ਦੇ ਵਿੱਚ ਇਸ ਵਕਤ ਬਹੁਤ ਜ਼ਿਆਦਾ ਜਿਹੜੀ ਸਰਕਾਰ ਆ, ਉਹ ਪੁਲਿਸ ਦੀ ਹਿਫਾਜ਼ਤ ਤੇ ਉਤਰੀ ਹੋਈ ਹੈ। ਤੁਹਾਨੂੰ ਸਭ ਨੂੰ ਪਤਾ ਕਿ ਪਿਛਲੇ ਦਿਨਾਂ 'ਚ ਇੱਕ ਸੈਕਸ ਆਡੀਓ ਟੇਪ ਇੱਕ ਬੜੇ ਸੀਨੀਅਰ ਆਈਪੀਐਸ ਅਫਸਰ ਦੀ ਇੱਕ ਔਰਤ ਨਾਲ ਗੱਲ ਕਰਦਿਆਂ ਦੀ ਪਬਲਿਕ ਡੋਮੇਨ 'ਚ ਆਈ। ਕਾਫੀ ਹਾਹਾਕਾਰ ਮਚੀ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਉੱਤੇ ਔਰ ਅ, ਉਸ ਤੋਂ ਬਾਅਦ ਉਮੀਦ ਇਹ ਕਰਦੇ ਸੀ ਸਾਰੇ ਕਿ ਸਰਕਾਰ ਜਿਹੜੀ ਆ, ਇਸ ਦੀ ਸੁਓ ਮੋਟੋ ਕੋਗਨੀਜੈਂਸ ਲਵੇਗੀ ਆਪਣੇ ਆਪ ਹੀ ਔਰ ਉਸ ਅਫਸਰ ਨੂੰ ਲੋਕੇਟ ਕਰਕੇ ਉਹਦੇ ਖਿਲਾਫ ਬਣਦੀ ਜੋ ਜੈਨੂਇਨ ਕਾਨੂੰਨੀ ਕਾਰਵਾਈ ਆ, ਘੱਟੋ ਘੱਟ ਕੋਈ ਪਨਿਸ਼ਮੈਂਟ, ਕੋਈ ਉਹਦੀ ਚਾਰਜ ਸ਼ੀਟ, ਕੋਈ ਉਹਦੀ ਪੁੱਛ ਪੜਤਾਲ, ਕੁਝ ਨਹੀਂ ਹੋਇਆ। ਥੋੜੇ ਕੁ ਦਿਨ ਠਹਿਰ ਕੇ ਇੱਕ ਸੈਕਿੰਡ ਸੈਕਸ ਆਡੀਓ ਟੇਪ ਫਿਰ ਹੋਰ ਆ ਜਾਂਦੀ। ਉਹਦੇ ਚੋਂ ਕਹਿ ਰਿਹਾ ਵਾ ਕਿ ਐਂ ਜਾਪਦਾ ਜਿਵੇਂ ਕਿ ਉਹ ਵੀ ਆਪਾਂ ਕਿੱਥੇ ਮਿਲਾਂਗੇ, ਕਿਸ ਤਰ੍ਹਾਂ ਕਰਨਾ ਵਾ, ਤੇ ਤੂੰ ਐਂ ਕਰ, ਘਰ ਜਾ ਕੇ ਫਟਾਫਟ ਯੂਨੀਫਾਰਮ ਉਤਾਰ ਕੇ ਤੇ ਆਪਣੀਆਂ ਪਿਕਚਰ, ਫੋਟੋਆਂ, ਤਸਵੀਰਾਂ ਪਾ, ਬਲਕਿ ਗਰੁੱਪ ਦੇ ਵਿੱਚ ਪਾ ਦੇ। ਮਤਲਬ ਕਿ ਪਹਿਲੀ ਵਾਲੀ ਆਡੀਓ ਦੇ ਵਿੱਚ ਸੀਗਾ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ ਤੇ ਜੋ ਵੀ ਕਰਨਾ ਹੈ, ਔਰ ਸੈਕਿੰਡ ਵਿੱਚ ਆ ਰਿਹਾ ਸੀਗਾ ਕਿ ਇਹ ਜਿਹੜੀ ਤੁਸੀਂ ਫੋਟੋਆਂ ਪਾਉਣੀਆਂ ਆਪਣੀਆਂ, ਇਹ ਫਟਾਫਟ ਜਾ ਕੇ ਘਰ ਯੂਨੀਫਾਰਮ ਉਤਾਰ ਕੇ ਗਰੁੱਪ ਵਿੱਚ ਸ਼ੇਅਰ ਕਰ ਦਿਓ। ਸੋ ਕੁਐਸਚਨ ਇਹ ਅਰਾਈਜ਼ ਹੁੰਦਾ ਕਿ ਕੀ ਯੂਨੀਫਾਰਮ ਵਿੱਚ ਆਦਮੀ, ਜਿਨ੍ਹਾਂ ਨੇ ਸਾਡੇ ਲਾਅ ਐਂਡ ਆਰਡਰ ਦੀ ਅਹ, ਨੂੰ ਅਪਹੋਲਡ ਕਰਨਾ ਵਾ, ਜਿਨ੍ਹਾਂ ਨੇ ਲੋਕਾਂ ਦੀ ਹਿਫਾਜ਼ਤ ਕਰਨੀ ਆ, ਜਿਨ੍ਹਾਂ ਨੇ ਔਰਤਾਂ ਦੀ ਹਿਫਾਜ਼ਤ ਕਰਨੀ ਆ, ਪ੍ਰਾਈਮ ਪੋਜੀਸ਼ਨ ਤੇ ਪੋਸਟਿੰਗ ਤੇ ਬੈਠ ਕੇ ਕੀ ਉਹ ਇਸ ਤਰ੍ਹਾਂ ਦੇ ਅ, ਇਸ ਤਰ੍ਹਾਂ ਦੀ ਹਰਕਤਾਂ ਕਰ ਸਕਦੇ ਨੇ? ਵੈਸੇ ਤਾਂ ਆਪਾਂ ਨਾਰਮਲ ਕੋਈ ਵਿਅਕਤੀ, ਘਰੇਲੂ ਆਦਮੀ ਆ, ਆਪਾਂ ਉਹਦਾ ਵੀ ਟੋਲਰੇਟ ਨਹੀਂ ਕਰਦੇ, ਪਰ ਇਹ ਤਾਂ ਆਦਮੀ ਉਹ ਨੇ ਜਿਹੜੇ ਪਾਵਰਫੁਲ ਪੋਜੀਸ਼ਨ 'ਚ ਬੈਠੇ ਨੇ, ਜਿਨ੍ਹਾਂ ਨੇ ਦੂਸਰਿਆਂ ਨੂੰ ਇਨਸਾਫ ਦੇਣਾ ਵਾ। ਤੇ ਜੇ ਆਪਾਂ ਇਹ ਦੂਸਰਿਆਂ ਨੂੰ ਇਨਸਾਫ ਦੇਣ ਦੀ ਬਜਾਏ ਆਪ ਹੀ ਅ, ਸਮਾਜ ਵਿੱਚ ਗੰਦ ਫੈਲਾ ਰਹੇ ਹਾਂ, ਤਾਂ ਫਿਰ ਉਹਦਾ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ, ਕੇਜਰੀਵਾਲ ਜਿਹੜੇ ਕਹਿੰਦੇ ਸੀ ਇਹ ਤਾਂ ਇੱਕ ਅਲੱਗ ਟਾਈਪ ਪਾਰਟੀ ਆ, ਅਸੀਂ ਤਾਂ ਬੜੇ ਕੱਟੜ ਇਮਾਨਦਾਰ ਆ, ਅਸੀਂ ਤਾਂ ਦੇਸ਼ ਵਿੱਚ ਅ, ਜੋ ਹੋ ਰਿਹਾ ਪੰਜਾਬ ਤੇ ਪੋਲਿਟਿਕਸ ਵਿੱਚ ਬਦਲਾਵ ਲੈ ਕੇ ਆਵਾਂਗੇ, ਲੇਕਿਨ ਪਿਛਲੇ ਲਗਭਗ ਸੱਤ ਅੱਠ ਦਿਨ ਤੋਂ ਸਰਾਸਰ ਚੁੱਪ ਬੈਠੇ। ਚੁੱਪ ਤਾਂ ਕੀ ਬਹਿਣਾ ਸੀਗਾ, ਮਤਲਬ ਕਿ ਉਲਟਾ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਪੁੱਛ ਰਹੇ ਸੀਗੇ, ਸਵਾਲ ਕਰਦੇ ਸੀਗੇ ਕਿ ਕੌਣ ਹੈ ਆਫਸਰ, ਕੀ ਕੀ ਇਹ ਆਫਸਰ ਕਮਿਸ਼ਨਰ ਪੁਲਿਸ ਲੁਧਿਆਣਾ ਹੈ ਅ, ਸਵਪਨ ਸ਼ਰਮਾ, ਕਿਉਂਕਿ ਉਹਦੇ ਪਹਿਲਾਂ ਵੀ ਕੰਟਰੋਵਰਸ਼ੀਅਲ ਰਿਕਾਰਡ ਹੈ। ਪਿੱਛੇ ਜੇ ਹਾਈ ਕੋਰਟ ਨੇ ਉਹਨੂੰ ਇੱਕ ਐਨਡੀਪੀਐਸ ਕੇਸ ਵਿੱਚ ਇੱਕ ਲੱਖ ਰੁਪਇਆ ਜੁਰਮਾਨਾ ਪਰਸਨਲ ਤਨਖਾਹ ਚੋਂ ਆਰਡਰ ਕੀਤਾ ਸੀਗਾ। ਉਸ ਤੋਂ ਪਹਿਲਾਂ ਇੱਕ ਪੁਨੀਤ ਸੂਦ, ਇੱਕ ਵੈਸਟਰਨ ਯੂਨੀਅਨ ਦਾ ਕੰਮ ਕਰਦਾ ਸੀਗਾ ਆਦਮੀ, ਹੁਸ਼ਿਆਰਪੁਰ ਦਾ ਰਹਿਣ ਵਾਲਾ, ਇਹ ਕਮਿਸ਼ਨਰ ਜਲੰਧਰ ਸੀ ਆਫਸਰ। ਇਹਨੂੰ ਹੁਸ਼ਿਆਰਪੁਰ ਦੇ ਬਾਹਰੋਂ ਫਗਵਾੜਾ ਰੋਡ ਤੋਂ ਚੱਕ ਕੇ ਤੇ ਐਨਡੀਪੀਐਸ ਕੇਸ ਵਿੱਚ ਇਨਵੋਲਵ ਕੀਤਾ ਗਿਆ। ਚਾਰ ਕਰੋੜ ਰੁਪਏ ਕੈਸ਼ ਉਹਦੇ ਕੋਲ ਰਿਕਵਰ ਹੁੰਦਾ, ਇੱਕ ਕਰੋੜ ਰੁਪਇਆ ਉਹ ਚੋਂ ਪੁਲਿਸ ਵਾਲਿਆਂ ਨੇ ਰੱਖ ਲਿਆ। ਜਦੋਂ ਉਹਦੇ ਤੇ ਕੋਈ ਰਿਕਵਰੀ ਨਹੀਂ ਪਈ, ਕਿਉਂਕਿ ਐਨਡੀਪੀਐਸ ਦਾ ਕੰਮ ਹੀ ਨਹੀਂ ਸੀਗਾ, ਉਹ ਹਾਈ ਕੋਰਟ ਪਹੁੰਚਿਆ। ਹਾਈ ਕੋਰਟ ਨੇ ਹਾਈ ਕੋਰਟ ਵਿੱਚ ਆਣ ਕੇ ਸਰਕਾਰ ਨੇ ਘਬਰਾਹਟ ਵਿੱਚ ਆਣ ਕੇ ਕਹਿਤਾ ਕਿ ਅਸੀਂ ਐਨਡੀਪੀਐਸ ਦਾ ਕੇਸ ਜਿਹੜਾ ਮਾਮਲਾ ਇਹਦੇ ਖਿਲਾਫ ਵਾਪਸ ਲੈਂਦੇ ਹਾਂ। ਮਤਲਬ ਐਨਡੀਪੀਐਸ ਕੋਈ ਛੋਟੇ ਮੋਟਾ ਧਾਰਾ ਨਹੀਂ, ਉਹਨੂੰ ਡੇਢ ਦੋ ਮਹੀਨੇ ਅੰਦਰ ਰੱਖਿਆ ਗਿਆ, ਉਹਨੂੰ ਟੌਰਚਰ ਕੀਤਾ ਗਿਆ, ਕੁੱਟਮਾਰ ਕੀਤੀ ਗਈ, ਇੱਕ ਕਰੋੜ ਰੁਪਇਆ ਦਾ ਖੋਹ ਲਿਆ। ਲੇਕਿਨ ਜੱਜ ਸਾਹਿਬ ਨੇ ਸ਼ਾਇਦ ਉਦੋਂ ਪੂਰਾ ਧਿਆਨ ਨਹੀਂ ਕੀਤਾ, ਉਹ ਸੀਬੀਆਈ ਦੀ ਜਾਂਚ ਮੰਗ ਰਿਹਾ ਸੀ, ਉਹ ਅੱਜ ਵੀ ਉਹ ਲੜ ਰਿਹਾ ਵਾ। ਇਸ ਤੋਂ ਪਹਿਲਾਂ ਵੀ ਜਦੋਂ ਇਹਨਾਂ ਦੀਆਂ ਪੋਜੀਸ਼ਨ ਸੀਗੀਆਂ ਜ਼ਿਲ੍ਹਿਆਂ 'ਚ, ਉਹਦੇ ਬਹੁਤ ਸਾਰੀਆਂ ਕੰਪਲੇਂਟਸ ਆ। ਕੋਈ ਫਰੀਦਾਬਾਦ ਦੇ ਕੁਝ ਇੱਕ ਫੈਮਿਲੀ ਸੀ, ਉਹਨਾਂ ਤੋਂ ਵੀ ਐਕਸਟੋਰਸ਼ਨ ਦੀ ਕੰਪਲੇਂਟ ਚੱਲ ਰਹੀ ਆ। ਚਲੋ, ਮੈਂ ਤਾਂ ਸਿਰਫ ਇਹ ਪੁੱਛ ਰਿਹਾ ਸੀਗਾ ਭਗਵੰਤ ਮਾਨ ਨੂੰ ਜਾਂ ਪੰਜਾਬ ਸਰਕਾਰ ਨੂੰ ਜਾਂ ਡੀਜੀਪੀ ਸਾਹਿਬ ਨੂੰ ਕਿ ਕੀ ਇਹ ਕਮਿਸ਼ਨਰ ਪੁਲਿਸ ਲੁਧਿਆਣਾ ਸਵਪਨ ਸ਼ਰਮਾ ਦੀ ਆਡੀਓ ਆ? ਕੋਈ ਜਵਾਬ ਨਹੀਂ ਆਇਆ। ਉਲਟਾ ਆ ਸੱਤ ਅਪ੍ਰੈਲ ਨੂੰ ਤੁਰੰਤ ਫਟਾਫਟ ਕਿ ਕੋਈ ਆਪਣਾ ਫਰੰਟਮੈਨ ਖੜਾ ਕੀਤਾ, ਸਾਰੀ ਮੈਨੀਪੂਲੇਟਡ ਇੱਕ ਆਰਡਰ ਆਇਆ ਜੱਜ ਸਾਹਿਬ ਦਾ, ਜੇਐਮਆਈਸੀ ਲੁਧਿਆਣਾ ਤੋਂ ਆਰਡਰ ਲੈ ਗਿਆ ਤੇਜ਼ੀ ਤੇਜ਼ੀ ਨਾਲ, ਕੁਇਕਲੀ, ਔਰ ਕੋਈ ਦਵਿੰਦਰ ਸਿੰਘ ਕਾਲਰਾ ਉਹ ਇਹਨਾਂ ਦਾ ਫਰੰਟਮੈਨ ਹੋਵੇਗਾ। ਤੇ ਪਾਰਟੀ ਕਿਹਨੂੰ ਬਣਾਇਆ ਗਿਆ? ਸਾਈਬਰ ਸੈੱਲ ਪੰਜਾਬ ਪੁਲਿਸ ਦਾ ਜਿਹੜਾ ਕ੍ਰਾਈਮ ਵਾਲਾ ਹੈਗਾ, ਉਸ ਨੂੰ ਪਾਰਟੀ ਬਣਾ ਲਿਆ। ਇੱਕ ਬਣਾ ਲਿਆ ਜੀ S H O police station sub division number ਚਾਰ। ਅਗਰ ਕਮਿਸ਼ਨਰ ਆ ਤਾਂ ਉਹਦਾ ਉਹਦਾ ਹੀ ਉਹ ਐਸਐਚਓ ਹੋਵੇਗਾ। ਤੇ ਫੇਸਬੁੱਕ ਤੇ ਮੈਟਾ, ਟਵਿੱਟਰ ਵਗੈਰਾ ਇਹਨਾਂ ਨੂੰ ਪਾਰਟੀ ਬਣਾ ਕੇ ਤੇ ਇੱਕ ਐਕਸ ਪਾਰਟੀ ਜਿਹਨੂੰ ਕਹਿੰਦੇ ਨੇ ਕਿ ਇੱਕ ਤਰਫਾ ਆਰਡਰ ਲੈ ਲਿਆ ਗਿਆ, ਔਰ ਜੱਜ ਸਾਹਿਬ ਨੇ ਆਪ ਹੀ ਬਿਨਾਂ ਕੋਈ ਉਸ ਆਡੀਓ ਦੀ ਫੋਰੈਂਸਿਕ ਜਾਂਚ ਕਰਾਏ, ਕਿਸੇ ਲੈਬੋਰੇਟਰੀ 'ਚ ਨਹੀਂ ਭੇਜਿਆ, ਕੋਈ ਉਹਨੂੰ ਤਸਦੀਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਉਹਨੂੰ ਤੁਰੰਤ ਜਿਹੜਾ ਇਹਨਾਂ ਨੇ ਕਹਿਤਾ ਕਿ ਇਹ ਹੋ ਸਕਦਾ, ਇਹ ਲਿਖਿਆ ਇਹਦੇ ਚ ਆਰਡਰ 'ਚ ਕਿ ਇਹ ਮੋਸਟ ਲਾਈਕਲੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਕਰਕੇ ਤਾਂ ਆਵਾਜ਼ ਜਿਹੜੀ ਆ ਉਹਦੇ ਨਾਲ ਮੈਚ ਕੀਤੀ ਗਈ ਹੈ। ਆਪਣੇ ਆਪ ਹੀ ਕਿਆਫਾ ਲਾ ਕੇ ਜੱਜ ਸਾਹਿਬ ਨੇ ਇੱਕ ਆਰਡਰ ਪਾਸ ਕਰਤਾ ਕਿ ਜਿੱਥੇ ਜਿੱਥੇ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਤੇ ਇਹ ਵੀਡੀਓ ਚੱਲ ਰਹੀ ਹੈ, ਕੋਈ ਪੈਂਤੀ ਛੱਤੀ ਲਿੰਕ ਸੀਗੇ, ਉਹਦੇ 'ਚ ਮੇਰਾ ਵੀ ਇੱਕ ਫੇਸਬੁੱਕ ਦਾ ਲਿੰਕ ਸੀਗਾ, ਕਿ ਇਹਨਾਂ ਤੋਂ ਇਮੀਡੀਏਟਲੀ ਰਿਮੂਵ ਕੀਤੀ ਜਾਵੇ। ਔਰ ਸਾਰੇ ਉੱਥੋਂ ਅਗਰ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਸੀ, ਫੇਕ ਸੀਗੀ, ਜਿਵੇਂ ਕਿ ਸੈਲੀਬ੍ਰਿਟੀਜ਼ ਦੀ ਆਮ ਆਉਂਦੀਆਂ, ਐਕਟਰਸ ਵਗੈਰਾ ਦੀਆਂ, ਜਿਹੜੇ ਵੱਡੇ ਆਦਮੀ ਨੇ ਉਹਨਾਂ ਦੀਆਂ ਬਹੁਤ ਸਾਰੀਆਂ ਮੀਮਸ ਬਣਾਈਆਂ ਜਾਂਦੀਆਂ, ਝੂਠੇ ਚਿਹਰੇ ਲਾਏ ਜਾਂਦੇ ਨੇ, ਝੂਠੀਆਂ ਆਵਾਜ਼ਾਂ ਬਣਾਈਆਂ ਜਾਂਦੀਆਂ, ਤੇ ਫਿਰ ਤਾਂ ਚਿੰਤਾ ਦੀ ਗੱਲ ਹੀ ਨਹੀਂ ਸੀ। ਸਿਰਫ ਇੰਨਾ ਹੀ ਕਹਿਣਾ ਕਾਫੀ ਸੀ ਗਵਰਨਮੈਂਟ ਵੱਲੋਂ ਕਿ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਹੈ, ਇਹ ਆਡੀਓ ਫੇਕ ਹੈ। ਲੇਕਿਨ ਕਿਸੇ ਨੇ ਇਹ ਨਹੀਂ ਕਿਹਾ। ਜੱਜ ਸਾਹਿਬ ਕੋਲੋਂ ਆਰਡਰ ਲੈ ਕੇ ਤੇ ਸਾਰੇ ਜਿਹਨੂੰ ਕਹਿੰਦੇ ਕਿ ਸੋਸ਼ਲ ਮੀਡੀਆ ਦੀ ਆਵਾਜ਼ ਨੂੰ ਗੈਗ ਕਰਤਾ। ਮਤਲਬ ਇਹ ਤਾਂ ਗੱਲ ਹੋ ਗਈ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ। ਮਤਲਬ ਜੱਜ ਸਾਹਿਬ ਬੈਠੇ ਤਾਂ ਹੈ ਇਨਸਾਫ ਦੇਣ ਵਾਸਤੇ, ਜਿਹੜੇ ਗੁਨਾਹਗਾਰ ਲੋਕ ਉਹਨਾਂ ਨੂੰ ਸਜ਼ਾ ਦੇਣੀ, ਲੇਕਿਨ ਸਜ਼ਾ ਤਾਂ ਮਿਲ ਗਈ ਜਿਹੜੇ ਸੋਸ਼ਲ ਮੀਡੀਆ ਤੇ ਐਕਟਿਵਿਸਟ ਸੀਗੇ, ਜਿਹੜੇ ਵਿਚਾਰੇ ਵਿਸਲ ਬਲੋਅਰ ਸੀਗੇ, ਜਿਹੜੇ ਪੁੱਛਣਾ ਚਾਹੁੰਦੇ ਸੀ ਕਿ ਕੌਣ ਹੈ ਆਫਸਰ। ਔਰ ਇਹਦੇ ਨਾਲ ਹੀ ਕਨੈਕਟਡ ਉਹਨਾਂ ਦਿਨਾਂ ਦੇ ਵਿੱਚ ਹੀ ਅਮਨਦੀਪ ਕੌਰ ਦਾ ਖੁਲਾਸਾ ਹੋ ਗਿਆ। ਹੁਣ ਅਮਨਦੀਪ ਕੌਰ ਜਿਹੜੀ ਕਾਂਸਟੇਬਲ ਫੜੀ ਗਈ ਆ, ਉਹਦੇ ਕੋਲੋਂ ਸਤਾਰਾਂ ਗ੍ਰਾਮ ਹੈਰੋਇਨ ਮਿਲੀ ਆ, ਬਰਾਮਦ ਹੋਈ ਆ, ਲੇਕਿਨ ਉੱਥੇ ਹੀ ਉੱਥੇ ਹੀ ਇਨਵੈਸਟੀਗੇਸ਼ਨ ਸਾਰੀ ਠੱਪ ਹੋ ਗਈ ਆ। ਮੈਨੂੰ ਤਾਂ ਇਹ ਪਤਾ ਲੱਗਿਆ ਕਿ ਉੱਥੋਂ ਦੇ ਐਸਐਸਪੀ ਨੇ ਇੱਕ ਪੈਨ ਡਰਾਈਵ ਭੇਜੀ ਆ ਪੁਲਿਸ ਹੈੱਡਕੁਆਰਟਰਸ ਚੰਡੀਗੜ੍ਹ। ਉਸ ਪੈਨ ਡਰਾਈਵ ਵਿੱਚ ਅਮਨਦੀਪ ਕੌਰ ਦੀ ਸਾਰੀਆਂ ਜਿੰਨੀਆਂ ਚੈਟਸ ਨੇ, ਜਿੰਨੀਆਂ ਉਹਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਕਿਉਂਕਿ ਉਹ ਕਹਿ ਰਹੀ ਸੀ ਨਾਕੇ ਤੇ ਫੜੀ ਗਈ, ਮੇਰੇ ਤਾਂ ਬੜੇ ਤਾਕਤਵਰ ਆਈਪੀਐਸ ਅਫਸਰ ਦੇ ਨਾਲ ਲਿੰਕ ਨੇ। ਔਰ ਜਿਹੜੀ ਸੈਕੰਡ ਆਡੀਓ ਆਈ ਆ, ਉਹਦੇ ਚ ਕਹਿੰਦਾ ਕਿ ਜਲਦੀ ਜਲਦੀ ਯੂਨੀਫਾਰਮ ਲਾਹ ਤੇ ਮੈਨੂੰ ਆਪਣੀਆਂ ਫੋਟੋਆਂ ਭੇਜ, ਅਸ਼ਲੀਲ ਫੋਟੋਆਂ ਗਰੁੱਪ ਦੇ ਵਿੱਚ ਪਾ ਦੇ। ਕਿਤੇ ਉਹ ਅਫਸਰ ਤੇ ਅਮਨਦੀਪ ਕੌਰ ਦੀਆਂ ਫੋਟੋਆਂ ਤਾਂ ਨਹੀਂ ਗਈਆਂ? ਦੋ ਆਈਫੋਨ ਫੜੇ ਗਏ ਨੇ। ਕਿਸੇ ਨੇ ਬਾਅਦ ਸੁਣਿਆ ਕਿ ਅਮਨਦੀਪ ਕੌਰ ਦੀ ਇਨਵੈਸਟੀਗੇਸ਼ਨ ਕਿੱਥੇ ਹੋਈ ਆ? ਉੱਥੇ ਹੀ ਮਾਮਲੇ ਨੂੰ ਦਬਾ ਦਿੱਤਾ ਗਿਆ, ਠੱਪ ਕਰ ਦਿੱਤਾ ਗਿਆ। ਹੋ ਸਕਦਾ ਕਿ ਅਗਰ ਉਹ ਪੈਨ ਡਰਾਈਵ ਪਬਲਿਕ ਡੋਮੇਨ 'ਚ ਲਿਆਂਦੀ ਜਾਵੇ ਤਾਂ ਉਹਦੇ ਸਾਰੀਆਂ ਤਸਵੀਰਾਂ, ਜਿਹੜੇ ਆਫਸਰਸ ਨੇ ਯੂਨੀਫਾਰਮ ਵਿੱਚ ਜਾਂ ਤਾਕਤਵਰ ਲੋਕ ਨੇ ਜਾਂ ਜਿਹੜੀਆਂ ਉਹਨਾਂ ਦੀਆਂ ਚੈਟਸ ਨੇ, ਉਹ ਸਾਰੀਆਂ ਗੱਲਾਂ ਦਾ ਖੁਲਾਸਾ ਹੋ ਸਕਦਾ। ਲੇਕਿਨ ਸਾਡੇ ਮੂੰਹ ਤੇ ਆਰਡਰ ਮਾਰਤਾ। ਹੁਣ ਇਸ ਆਰਡਰ ਦਾ ਮਤਲਬ ਇਹ ਆ, ਜੇਐਮਆਈਸੀ ਸਭ ਤੋਂ ਛੋਟੀ ਅਦਾਲਤ ਆ, ਉਹਨਾਂ ਨੇ ਕਿਸੇ ਨੂੰ ਸਾਨੂੰ ਬੁਲਾ ਕੇ ਨਹੀਂ ਪੁੱਛਿਆ, ਕਿਸੇ ਨੂੰ ਹੋਰ ਪਾਰਟੀ ਨਹੀਂ ਬਣਾਇਆ, ਕਿਸੇ ਨੂੰ ਕੋਈ ਨੋਟਿਸ ਨਹੀਂ ਦਿੱਤਾ। ਮੇਰਾ ਖਿਆਲ ਆਰਡਰ ਵੀ ਇੱਕ ਅੱਧੇ ਦਿਨ ਚ ਹੀ ਪ੍ਰੋਕਿਉਰ ਕੀਤਾ ਗਿਆ ਇਮੀਡੀਏਟਲੀ। ਇਹ ਮੈਲਾਫਾਈਡੀ ਇੰਟੈਂਸ਼ਨ ਨਾਲ ਆਰਡਰ ਨਜ਼ਰ ਆ ਰਿਹਾ ਸਾਨੂੰ। ਅਸੀਂ ਹੁਣ ਦੋ ਕੰਮ ਕਰਾਂਗੇ। ਇਸ ਆਰਡਰ ਨੂੰ ਅਸੀਂ ਹਾਈ ਕੋਰਟ ਵਿੱਚ ਤੇ ਚੈਲੰਜ ਕਰਨ ਜਾ ਹੀ ਰਹੇ ਹਾਂ। ਇਕੱਲਾ ਮੈਂ ਨਹੀਂ ਚੈਲੰਜ ਕਰੂੰਗਾ, ਬਹੁਤ ਸਾਰੇ ਜਿਨ੍ਹਾਂ ਦੇ ਪੋਰਟਲਸ ਤੋਂ ਇਹ ਵੀਡੀਓਜ਼ ਡਿਲੀਟ ਕੀਤੀਆਂ, ਉਹਨਾਂ ਨੂੰ ਖਤਰਾ ਕਿ ਕਿਤੇ ਸਾਡੇ YouTube channels ਨਾ ਬੰਦ ਕਰਾ ਦਿੱਤੇ ਜਾਣ। ਅਸੀਂ ਬਹੁਤ ਜਲਦ, ਕਿਉਂਕਿ ਛੁੱਟੀਆਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ, ਅਸੀਂ ਉੱਥੇ ਇਸ ਸਾਰੇ ਅ, ਇੱਕ ਮੈਲਾਫਾਈਡੀ ਆਰਡਰ ਨੂੰ, ਇੱਕ ਐਰੋਨੀਅਸ ਆਰਡਰ ਨੂੰ, ਇੱਕ what can I say, it's travesty of justice, travesty of justice, ਇਨਸਾਫ ਨੂੰ ਤਰੋੜਿਆ ਮੋੜਿਆ ਮਰੋੜਿਆ ਗਿਆ ਵਾ ਔਰ ਕਿਸੇ ਦੇ ਪੱਖ ਵਿੱਚ ਕੀਤਾ ਗਿਆ ਵਾ। ਇਹਦੇ ਚ ਇਹ ਮੋਟੀਵੇਟਿਡ ਜਿਹੜਾ ਆਰਡਰ, ਇਹਨੂੰ ਅਸੀਂ ਹਾਈ ਕੋਰਟ ਵਿੱਚ ਸ਼ਾਰਟਲੀ ਚੈਲੰਜ ਕਰਨ ਜਾ ਰਹੇ ਹਾਂ। ਔਰ ਮੈਨੂੰ ਪੂਰਨ ਆਸ ਹੈ ਕਿ ਇਦਾਂ ਤਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਦੀ ਆਵਾਜ਼ ਹੀ ਨਾ ਚੱਲਣ ਦੇਣ। ਸਰਕਾਰ ਜਿਹਦੇ ਹੱਥ ਆ ਜੇ, ਉਹ ਇੱਕ ਛੋਟਾ ਜਿਹਾ ਆਰਡਰ ਲਵੇ ਸਭ ਤੋਂ ਲੋਐਸਟ ਕੋਰਟ ਤੋਂ ਤੇ ਫੇਸਬੁੱਕ ਤੇ, ਟਵਿੱਟਰ ਤੇ, ਇੰਸਟਾਗ੍ਰਾਮ ਨੂੰ ਤੇ YouTube ਨੂੰ ਭੇਜ ਦੇਣ ਕਿ ਲਾਹ ਦਿਓ ਵੀਡੀਓਜ਼। ਐ ਤਾਂ ਫਿਰ ਕੋਈ ਸੱਚ ਕਦੀ ਲੋਕਾਂ ਦੇ ਪਬਲਿਕ ਡੋਮੇਨ ਵਿੱਚ ਨਾ ਆਵੇ। ਇੱਕ ਤਾਂ ਅਸੀਂ ਹਾਈ ਕੋਰਟ ਵਿੱਚ ਚੈਲੰਜ ਕਰਾਂਗੇ ਇਸ ਆਰਡਰ ਨੂੰ। ਇੱਕ Chief Justice of Punjab Haryana High Court ਨੂੰ ਕੰਪਲੇਂਟ ਲਿਖਣ ਲੱਗੇ ਆ, ਜਿਨ੍ਹਾਂ ਦੇ ਟੀਵੀ ਚੈਨਲਸ ਤੋਂ ਰਿਮੂਵ ਕੀਤੀ ਗਈ ਆ, ਕਿ ਇਹ ਜਿਹੜਾ ਆਰਡਰ ਆ ਇਹ ਮੈਲਾਫਾਈਡੀ ਆ, ਇੰਟੈਂਸ਼ਨ ਨਾਲ ਗਲਤ ਹੋਇਆ ਵਾ, ਕਾਹਲੀ ਚ ਕੀਤਾ ਗਿਆ ਵਾ, ਕਿਸੇ ਨੂੰ ਲਾਹਾ ਦੇਣ ਦਾ ਫਾਇਦਾ ਕੀਤਾ, ਕਿਸੇ ਨੂੰ ਪ੍ਰੋਟੈਕਟ ਕੀਤਾ ਗਿਆ, ਕਿਸੇ ਨੂੰ ਸ਼ੀਲਡ ਕੀਤਾ ਗਿਆ। ਇਹ ਦੋ ਕੰਮ ਅਸੀਂ ਸ਼ਾਰਟਲੀ ਕਰਨ ਜਾ ਰਹੇ ਹਾਂ। ਪਰ ਇਹਦੇ ਤੋਂ ਅਗਲਾ ਦੁੱਖ, ਮੈਨੂੰ ਅਫਸੋਸ ਇਸ ਗੱਲ ਦਾ ਕਿ ਸਾਰੀ ਆਪੋਜੀਸ਼ਨ ਚੁੱਪ ਬੈਠੀ ਹੈ। ਉਹਦਾ ਛੋਟੀ ਛੋਟੀ ਗੱਲ ਦੇ ਉੱਤੇ ਕਿ ਬਿਜਲੀ ਨਹੀਂ ਆ ਰਹੀ, ਸਕੂਲਾਂ ਵਿੱਚ ਟਾਇਲਟਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ, ਉਹ ਵੀ ਗਲਤ ਹੈ। ਵੈਸੇ ਅੱਜ ਪਤਾ ਲੱਗਿਆ ਕਿ ਅ, ਇੱਕ ਫਰੀਦਕੋਟ ਦੇ ਡੀਸੀ ਨੇ ਹੁਕਮ ਪਾਸ ਕੀਤਾ ਕਿ ਜਿਹੜੇ